ਪਰ ਬੰਦਾ ਧਰਮ ਦੀ ਆਸ ਕਦੋਂ ਕਰਦਾ ਹੈ? ਜਦੋਂ ਇਹ ਕਿਸੇ ਦੇ ਕੰਮ ਦਾ ਨਹੀਂ ਰਹਿੰਦਾ ਨਾ ਸਰੀਰ, ਉਦੋਂ ਇਹ ਧਰਮ ਦੀ ਆਸ ਕਰਦਾ, ਉਦੋਂ ਗੁਰੂ ਦੇ ਦਰ ਵੱਲ ਭੱਜਦਾ। ਆਖੋ ਸਤਨਾਮ। ਜਦੋਂ ਮਨੁੱਖ ਦੁਨੀਆ ਦੇ ਕੰਮ ਦਾ ਨਾ ਰਿਹਾ ਤੇ ਫਿਰ ਗੁਰੂ ਦੇ ਕੰਮ ਦਾ ਵੀ ਨਹੀਂ ਰਿਹਾ। ਆਖੋ ਸਤਨਾਮ। ਹੁਣ ਪਤਾ ਵੀ ਘਰ ਦਾ ਕੰਮ ਕੋਈ ਨਹੀਂ ਹੁੰਦਾ, ਬੱਚੇ ਚੱਜ ਨਾਲ ਪੁੱਛਦੇ ਨਹੀਂ, ਚੱਲ ਸਿਮਰਨ ਹੀ ਕਰ ਲੈਂਦੇ ਆ। ਆਖੋ ਸਤਨਾਮ। ਇਹ ਮਹਾਰਾਜ ਸੱਚੇ ਪਾਤਸ਼ਾਹ, ਫਿਰ ਆਪਾਂ ਸੋਰਠ ਰਾਗ ਦੇ ਵਿੱਚ ਭਗਤ ਭੀਖਣ ਜੀ ਦਾ ਸ਼ਬਦ ਪੜ੍ਹਿਆ, ਬੜਾ ਸਰਲ ਸ਼ਬਦ ਹੈ ਤੇ ਸਮਝ ਵਿੱਚ ਆਉਂਦਾ ਹੈ। ਮਹਾਰਾਜ ਕਹਿੰਦੇ ਫਿਰ ਕੀ ਕਰੇਗਾ ਤੂੰ? ਨੈਣੋ ਨੀਰ ਬਹਿ ਤਨ ਖੀਨਾ। ਜਦੋਂ ਅੱਖਾਂ ਵਿੱਚੋਂ ਪਾਣੀ ਵਹਿਣ ਲੱਗ ਪਿਆ, ਤਨ ਖੀਨਾ ਕੀ ਬਿਰਧ ਅਵਸਥਾ ਵਿੱਚ ਕਮਜ਼ੋਰ ਹੋ ਗਿਆ ਸਰੀਰ, ਤਨ ਖੀਨਾ ਭਾਵ ਲਿੱਸਾ ਹੋ ਗਿਆ। ਭਏ ਕੇਸ ਦੁੱਧਵਾਨੀ, ਕੇਸ ਦੁੱਧ ਵਰਗੇ ਚਿੱਟੇ ਹੋ ਗਏ। ਰੂਧਾ ਕੰਠ ਸ਼ਬਦ ਨਹੀਂ ਉਚਰੈ, ਫਿਰ ਤਾਂ ਚੱਜ ਨਾਲ ਵਾਹਿਗੁਰੂ ਵੀ ਨਹੀਂ ਕਿਹਾ ਜਾਣਾ, ਮੂੰਹ ਵਿੱਚੋਂ ਬੋਲਿਆ ਨਹੀਂ ਜਾਂਦਾ ਚੰਗੀ ਤਰ੍ਹਾਂ, ਵਾਹਿਗੁਰੂ ਸਿਮਰਨ ਵੀ ਨਹੀਂ ਹੁੰਦਾ। ਰੂਧਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰੇ ਪ੍ਰਾਨੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੀ ਫਿਰ ਤੂੰ ਕੀ ਕਰੇਂਗਾ ਜਦੋਂ ਵੇਲਾ ਬੀਤ ਗਿਆ? ਹੁਣ ਬੱਤੈ ਹਰ ਨਾਮ ਨਾ ਬੀਜਿਓ। ਸੁਣਿਆ ਨਾ ਕਈ ਵਾਰੀ ਵੀ ਬਾਣ ਬੱਤ ਆਇਆ ਹੋਵੇ ਤੇ ਬੀਜਣ ਲਈ ਭੱਜਦੇ ਆ ਨਾ। ਇਸੇ ਤਰ੍ਹਾਂ ਮਨੁੱਖਾ ਜਨਮ ਦੀ ਵਾਰੀ ਹੈ ਜਿਹੜੀ, ਇਹ ਵੱਤ ਹੈ, ਨਾਮ ਬੀਜਣ ਦੀ ਵੱਤ ਹੈ, ਵੀ ਕਿਰਤ ਦੇ ਨਾਲ ਨਾਲ ਨਾਮ ਬੀਜਣਾ। ਦੋ ਤਰ੍ਹਾਂ ਦਾ ਧਨ ਅਸੀਂ ਕਮਾਉਣਾ, ਇੱਕ ਨਾਮ ਧਨ ਤੇ ਇੱਕ ਦੁਨਿਆਵੀ ਧਨ। ਦੁਨਿਆਵੀ ਧਨ ਵੀ ਕਮਾਉਣਾ ਹੈ ਸਰੀਰ ਨੂੰ ਸੁੱਖਾਂ ਲਈ, ਬੱਚੇ ਪਾਲਣ ਲਈ, ਆਪਣੀਆਂ ਸਹੂਲਤਾਂ ਲਈ ਧਨ ਕਮਾਉਣਾ ਨਾ ਦੁਨਿਆਵੀ। ਪਰ ਜੇ ਤੂੰ ਦੂਸਰਾ ਧਨ ਨਾ ਕਮਾਇਆ ਫਿਰ ਖਾਲੀ ਜਾਏਗਾ। ਆਖੋ ਸਤਨਾਮ। ਫਿਰ ਪਾਤਸ਼ਾਹ ਕਹਿੰਦੇ ਖਾਲੀ ਜਾਣਾ ਵੀ ਦੁਨੀਆ ਤੇ ਵੀ ਧਨ ਨਾਲ ਤੂੰ ਰੱਜਿਆ ਰਵੇਂ ਤੇ ਜਾਂਦਾ ਹੋਇਆ ਵੀ ਧਨ ਦੀ ਪੰਡ ਨਾਲ ਬੰਨ੍ਹ ਕੇ ਲੈ ਕੇ ਜਾਵੇਂ, ਨਾਮ ਦਾ ਧਨ ਵੀ ਤੇਰੇ ਨਾਲ ਜਾਵੇ। ਕਮਾਈ ਮਸੱਕਤ ਜਿਹਨੂੰ ਆਪਾਂ ਕਹਿੰਦੇ ਆ, ਜਿਨੀ ਨਾਮ ਧਿਆਇਆ ਗਏ ਮਸੱਕਤ ਘਾਲ ਨਾਨਕ ਤੇ ਮੁਖ ਉਜਲੇ। ਉਹ ਗੁਰੂ ਦੇ ਦਰ ਤੇ, ਗੁਰੂ ਨਾਨਕ ਦੇ ਚਰਨਾਂ 'ਚ ਫਿਰ ਮੁਖ ਉਜਲੇ ਲੈ ਕੇ ਜਾਂਦੇ ਹਨ। ਇੱਥੇ ਵੀ ਉਹਨਾਂ ਦਾ ਮੁਖ ਉਜਲਾ ਰਹਿੰਦਾ ਹੈ, ਲੋਕ ਵਿੱਚ ਵੀ ਸਤਿਕਾਰ ਤੇ ਪਰਲੋਕ ਵਿੱਚ ਵੀ ਸਤਿਕਾਰ ਮਿਲਦਾ ਹੈ।
ਇਸ ਤਰ੍ਹਾਂ ਮਹਾਰਾਜ ਕਹਿੰਦੇ ਹੁਣ ਵੱਤੈ ਹਰ ਨਾਮ ਨਾ ਬੀਜੋ, ਅੱਗੇ ਭੁੱਖਾ ਕਿਆ ਖਾਏ। ਹੁਣ ਵੱਤ ਲੱਗੀ ਹੋਵੇ, ਨਾਮ ਬੀਜਿਆ ਨਾ ਜਾਏ, ਭੁੱਖਾ ਕੀ ਖਾਏਗਾ? ਫਿਰ ਬੰਦਾ ਸੋਚਦਾ ਹੈ, ਮਨਾ ਅੰਮ੍ਰਿਤ ਵੇਲਾ ਸਾਂਭੀਏ, ਉੱਠੀਏ, ਇੱਕ ਵਾਰੀ ਨਾਮ ਦੇ ਬੀਜ ਦਾ ਛਿੱਟਾ ਦੇਈਏ, ਤੇ ਫਿਰ ਸਮਾਂ ਪਾ ਕੇ ਉੱਗਣਾ ਨਾ ਬੀਜ ਨੇ, ਫਿਰ ਉਦੋਂ ਆਨੰਦ ਆ ਜਾਏਗਾ, ਖੁਸ਼ੀਆਂ ਆ ਜਾਣਗੀਆਂ। ਆਖੋ ਸਤਨਾਮ। ਹੁਣ ਬੱਤੈ ਹਰ ਨਾਮ ਨਾ ਬੀਜੋ, ਅੱਗੇ ਭੁੱਖਾ ਕਿਆ ਖਾਏ, ਮਨ ਮੁਖਾਂ ਨੋ ਫਿਰ ਜਨਮ ਹੈ। ਮਨ ਦੇ ਪਿੱਛੇ ਤੁਰਨ ਵਾਲੇ ਨੂੰ ਤਾਂ ਫਿਰ ਫਿਰ ਜਨਮ ਹੈ, ਵਾਰ-ਵਾਰ ਜਨਮ ਲੈਂਦਾ ਹੈ। ਨਾਨਕ ਹਰ ਭਾਏ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਵੀ ਫੇਰ ਕੁਛ ਨਹੀਂ ਬਣਨਾ ਤੇਰਾ। ਨੈਨੋ ਨੀਰ ਬਹਿ ਤਨ ਖੀਨਾ, ਭਏ ਕੇਸ ਦੁੱਧ ਵਾਨੀ, ਰੂਦਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰਹਿ ਪ੍ਰਾਨੀ। ਤੇਰਾ ਗਲਾ ਕਫ ਨਾਲ ਰੋਕਣ ਕਰਕੇ ਬੋਲ ਨਹੀਂ ਸਕਦਾ, ਤੇ ਅਜੇ ਵੀ ਤੂੰ ਕੀ ਕਰ ਰਿਹਾ? ਭਾਵ ਹੁਣ ਵੀ ਤੂੰ ਪਰਮਾਤਮਾ ਨੂੰ ਯਾਦ ਨਹੀਂ ਕਰਦਾ, ਤੂੰ ਕਿਉਂ ਸਰੀਰ ਦੇ ਮੋਹ ਵਿੱਚ ਫਸਿਆ ਪਿਆ? ਤੂੰ ਕਿਉਂ ਦੇਹ ਅਧਿਆਸ ਨਹੀਂ ਛੱਡਦਾ? ਫਿਰ ਤੂੰ ਕੀ ਕਰੇਗਾ? RAM ਰਾਏ ਹੋਹੇ ਬੈਦ ਬਨਵਾਰੀ। ਹੇ ਸੱਚੇ ਪਾਤਸ਼ਾਹ, ਤੂੰ ਕਿਤੇ ਵੈਦ ਬਣੇ, ਤੂੰ ਹਕੀਮ ਹੋਵੇਂ। ਔਖਦ ਭਾਵ ਨਾਮ ਦੀ ਦਵਾਈ ਦੇਣ ਵਾਲਾ ਵੈਦ। Guru ਸਾਹਿਬ ਜੀ ਆਪਣੇ ਸੰਤਾਂ ਲਿਹੋ ਅਵਾਰੀ, ਤੂੰ ਵੈਦ ਹੋਵੇਂ, ਤੂੰ ਆਪਣੇ ਗੁਰਮੁਖ ਜਨਾਂ ਨੂੰ ਇਸ ਦੇ Itehaas ਤੋਂ ਬਚਾ ਲਵੇਂ। ਭਾਵ ਤੂੰ ਆਪ ਹੀ ਹਕੀਮ ਬਣ ਕੇ ਸੰਤਾਂ ਨੂੰ, ਗੁਰਮੁਖਾਂ ਨੂੰ ਬਚਾ ਲਵੇਂ। ਤੇ ਨਹੀਂ ਤਾਂ ਫਿਰ ਭਗਤ ਭੀਖਣ ਜੀ ਕਹਿੰਦੇ ਆ, ਮਾਥੇ ਪੀਰ ਸ਼ਰੀਰ ਜਲਨ ਹੈ, ਕਰਕ ਕਰੇਜੇ ਮਾਹੀ। ਫਿਰ ਤੇ ਸਰੀਰ ਜਰਜਰਾ ਹੋ ਜਾਣਾ, ਜਰ ਆਈ ਜੋਬਨ ਹਾਰਿਆ। ਜਿਵੇਂ ਮਕਾਨ ਪੁਰਾਣਾ ਹੁੰਦਾ ਤੁਰਿਆ ਜਾਂਦਾ, ਐਵੇਂ ਸਰੀਰ ਪੁਰਾਣਾ ਹੁੰਦਾ ਤੁਰਿਆ ਜਾਂਦਾ, ਉਹਦਾ ਭਰੋਸਾ ਕੋਈ ਨਹੀਂ। ਜਿਵੇਂ ਜਦੋਂ ਮਕਾਨ ਪੁਰਾਣਾ ਹੁੰਦਾ ਹੈ, ਸਰੀਆ ਅਲੱਗ ਹੋ ਜਾਂਦਾ ਤੇ ਸੀਮੈਂਟ ਅਲੱਗ ਹੋ ਜਾਂਦਾ ਨਾ, ਮਕਾਨ ਪੁਰਾਣਾ ਹੋ ਜਾਂਦਾ। ਇਸੇ ਤਰ੍ਹਾਂ ਜਦੋਂ ਸਰੀਰ ਪੁਰਾਣਾ ਹੋ ਜਾਂਦਾ ਤੇ ਹੱਡੀਆਂ ਜੁਦਾ ਹੋ ਜਾਂਦੀਆਂ, ਸਕਿਨ ਸਾਡੀ ਚਮੜੀ ਜੁਦਾ ਹੋ ਜਾਂਦੀ ਹੈ। ਕਿੰਨਾ ਫਰਕ ਹੈ, ਬਚਪਨ 'ਚ ਹੋਰ ਤਰ੍ਹਾਂ ਸੀ, ਜਵਾਨੀ 'ਚ ਹੋਰ ਤਰ੍ਹਾਂ ਸੀ, ਬੁਢੇਪੇ 'ਚ ਹੋਰ ਤਰ੍ਹਾਂ ਹੈ। ਆਉਣੀ ਆਉਣਾ ਤਿੰਨ ਪੜਾਅ ਨੇ ਇਸ ਜੀਵਨ ਦੇ, ਬਚਪਨ, ਜਵਾਨੀ ਤੇ ਬੁਢੇਪਾ। ਮਹਾਰਾਜ ਕਹਿੰਦੇ ਮਾਥੇ ਪੀਰ, ਹੇ ਪ੍ਰਾਣੀ, ਬਿਰਧ ਹੋਣ ਦੇ ਕਾਰਨ ਤੇਰੇ ਸਿਰ ਵਿੱਚ ਇੱਕ ਪੀੜ ਟਿਕ ਜਾਣੀ ਹੈ। ਪੁੱਛਦੇ ਆ ਨਾ ਬਜ਼ੁਰਗ ਨੂੰ ਪੁੱਛੀਏ ਕਈ ਵਾਰੀ, ਕੋਈ ਕਹਿੰਦਾ ਜੀ ਮੇਰਾ ਆਹ ਦੁਖਦਾ ਹੈ, ਕੋਈ ਕਹਿੰਦਾ ਜੀ ਮੇਰੇ ਗੋਡੇ ਦੁਖਦੇ ਆ, ਕੋਈ ਕਹਿੰਦਾ ਮੇਰਾ ਸਿਰ ਦਰਦ ਰਹਿੰਦਾ ਹੈ, ਕੋਈ ਕਹਿੰਦਾ ਮੇਰੇ ਪੇਟ ਵਿੱਚ ਦਰਦ ਰਹਿੰਦਾ ਹੈ। ਇੱਦਾਂ ਫਿਰ ਰੋਗ ਚਿੰਬੜਨੇ ਸ਼ੁਰੂ ਹੋ ਜਾਂਦੇ ਆ। ਪਰ ਬਜ਼ੁਰਗੀ ਵਿੱਚ ਵੀ ਬੰਦਾ ਤੰਦਰੁਸਤ ਠੀਕ ਰਹਿੰਦਾ ਜੇ ਭਾਈ ਪਰਮਾਤਮਾ ਦੇ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨਾਲ ਜੁੜਿਆ ਰਹੇ। ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਮਝਾਇਆ ਵੀ ਖਾਣਾ ਵੀ ਸੰਜਮ ਨਾਲ ਹੈ, ਪਹਿਨਣਾ ਵੀ ਸੰਜਮ ਸੰਜਮ ਨਾਲ ਤੇ ਨਾਮ ਜਪਦੇ ਰਹਿਣਾ, ਉਹਦੇ ਨਾਲ ਸਿਹਤ ਹੈ ਜਿਹੜੀ ਉਹ ਠੀਕ ਰਹਿੰਦੀ ਹੈ ਤੇ ਫਿਰ ਨਾਮ ਜਪਣਾ ਵੀ ਸੌਖਾ ਹੋ ਜਾਂਦਾ ਹੈ। ਨਹੀਂ ਤੇ ਫਿਰ ਸਤਿਗੁਰੂ ਦੀ ਬਾਣੀ ਦੱਸਦੀ ਹੈ, ਮਾਥੇ ਪੀਰ ਸਰੀਰ ਜਲਨ ਹੈ, ਕਰਕ ਕਲੇਜੇ ਮਾਹੀ। ਸਰੀਰ ਵਿੱਚ ਐਸੀ ਪੀੜ ਟਿਕ ਜਾਂਦੀ ਹੈ, ਕਲੇਜੇ ਵਿੱਚ ਦਰਦ ਉੱਠਦੀ ਹੈ। ਫਿਰ ਮਹਾਰਾਜ ਕਹਿੰਦੇ ਇਹਦੀ ਦਵਾਈ ਕੋਈ ਨਹੀਂ ਹੈ। ਫਿਰ ਬੁਢੇਪੇ 'ਚ ਕਰਦੇ ਵੀ ਹੁਣ ਇਹਨੂੰ ਕਿਹੜੀ ਦਵਾਈ ਲੱਗਣੀ ਹੈ, ਸੇਵਾ ਕਰ ਲਓ, ਡਾਕਟਰ ਕਹਿ ਦਿੰਦੇ ਆ। ਐਸੀ ਵੇਦਨ ਉਪਜ ਖਰੀ ਪਈ ਵਾਕਾ ਔਖਦ ਨਾਹੀ। ਕਿਸ ਕਿਸ ਅੰਗ ਦਾ ਫਿਕਰ ਕਰੇਗਾ ਫਿਰ? ਸਾਰੇ ਜਿਸਮ ਵਿੱਚ, ਸਾਰੇ ਸਰੀਰ ਵਿੱਚ ਬੁਢੇਪੇ ਦਾ ਇੱਕ ਐਸਾ ਵੱਡਾ ਰੋਗ ਖਲੋਤਾ ਹੈ ਕਿ ਇਹਦਾ ਕੋਈ ਇਲਾਜ ਨਹੀਂ ਹੈ। ਫਿਰ ਵੀ ਸਰੀਰ ਨਾਲੋਂ ਮੋਹ ਨਹੀਂ ਟੁੱਟਦਾ। ਮਹਾਰਾਜ ਕਹਿੰਦੇ ਇਹਦੀ ਦਵਾਈ ਨਹੀਂ ਹੈ, ਔਖਦ ਨਾਹੀ ਭਾਵ ਦਵਾਈ ਨਹੀਂ। ਹਰ ਕਾ ਅੰਮ੍ਰਿਤ, ਹਰ ਕਾ ਨਾਮ ਅੰਮ੍ਰਿਤ ਜਲ ਨਿਰਮਲ, ਇਹ ਔਖਦ ਜਗ ਸਾਰਾ। ਇਹ ਸਰੀਰਕ ਮੋਹ ਨੂੰ ਮਿਟਾਉਣ ਦਾ ਇੱਕੋ ਹੀ ਸ੍ਰੇਸ਼ਟ ਇਲਾਜ ਹੈ। ਮਹਾਰਾਜ ਕਹਿੰਦੇ ਉਹ ਹੈ ਪਰਮਾਤਮਾ ਦਾ ਨਾਮ ਰੂਪ ਅੰਮ੍ਰਿਤ ਤੇ ਪਰਮਾਤਮਾ ਦਾ ਨਾਮ ਰੂਪ ਨਿਰਮਲ ਜਲ ਹੈ। ਆਖੋ ਸਤਨਾਮ। ਇਹਨੂੰ ਪੀਂਦਾ ਰਹਿ, ਇਹਨੂੰ ਪੀਆ ਕਰ ਬਹਿ ਕੇ ਐ ਵਾਹਿਗੁਰੂ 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 ਵਾਹਿਗੁਰੂ। ਜਿੱਥੇ ਵੀ ਮਨ ਕਰੇ, ਜਿੱਥੇ ਵੀ ਸਮਾਂ ਲੱਗੇ ਪਿਆਰਿਓ, ਸਿਮਰਨ ਕਰਨਾ ਅਤੀ ਜ਼ਰੂਰੀ ਹੈ। ਗੁਰਮੰਤਰਹੀਣ ਸੈ ਜੋ ਪ੍ਰਾਣੀ ਤ੍ਰਿਗੰਤ ਜਨਮ ਪ੍ਰਿਸ਼ਟਣ ਹੈ, ਕੂਕਰ ਹੈ, ਸੂਕਰ ਹੈ, ਤੁਲਖਲ ਹੈ, ਗਰਦਭ ਹੈ। ਮਹਾਰਾਜ ਕਹਿੰਦੇ ਕਿੰਨੇ ਫਿਰ ਗਰਭ ਧਾਰਨ ਕਰਨੇ ਪੈਂਦੇ ਆ। ਇੱਕ ਸ੍ਰੇਸ਼ਟ ਮੌਕਾ ਅਵਸਰ ਤੈਨੂੰ ਮਿਲਿਆ, ਇਹ ਮੌਕਾ ਨਾ ਖੰਝਾ। ਸਾਨੂੰ ਵਾਰੀ-ਵਾਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਇਹੀ ਸਮਝਾਉਂਦੇ ਆ ਕਿ ਤੂੰ ਇਹ ਮੌਕਾ ਨਾ ਖੰਝਾ, ਹੁਣ ਤੈਨੂੰ ਬਹੁਤ ਸੋਹਣਾ ਮੌਕਾ ਮਿਲਿਆ, ਤੈਨੂੰ ਬਹੁਤ ਸੋਹਣਾ ਚਾਂਸ ਮਿਲਿਆ। ਇਹ ਮੌਕਾ ਐਵੇਂ ਦੁਨੀਆ ਦੀਆਂ ਗੱਲਾਂ ਵਿੱਚ ਆ ਕੇ ਨਾ ਗਵਾ ਲਈ। ਦੁਨੀਆ ਕੀਆਂ ਵਡਿਆਈਆਂ ਕਬ ਨਾ ਆਵੇ ਕਾਮ, ਕਿਉਂਕਿ ਦੁਨੀਆ ਦਾ ਰਸ ਐਸਾ ਹੈ, ਨਾਮ ਨਾਲੋਂ ਬੜੀ ਛੇਤੀ ਟੁੱਟ ਜਾਂਦਾ ਬੰਦਾ, Gurbani ਨਾਲੋਂ ਬੜੀ ਛੇਤੀ ਟੁੱਟ ਜਾਂਦਾ ਬੰਦਾ, ਕਿਉਂਕਿ ਦੁਨੀਆ ਦੀਆਂ ਗੱਲਾਂ ਅਸਰ ਕਰ ਜਾਂਦੀਆਂ ਨੇ। ਕਿੱਥੇ ਉੱਠਾਂਗੇ ਜੀ ਅੰਮ੍ਰਿਤ ਵੇਲੇ, ਕਿੱਥੇ ਜਾਵਾਂਗੇ ਗੁਰਦੁਆਰੇ ਅੰਮ੍ਰਿਤ ਵੇਲੇ ਉੱਠ ਕੇ, ਇਹੀ ਤੇ ਜਨਮ ਹੈ ਬੀਤਦਾ ਜਾ ਰਿਹਾ। ਛਿਨ ਛਿਨ ਔਦ ਬਿਹਾਤ ਹੈ, ਫੂਟੈ ਘਟ ਜਿਉ ਪਾਣੀ। ਕਹਿੰਦੇ ਜਿਵੇਂ ਫੁੱਟੇ ਹੋਏ ਘੜੇ ਦਾ ਪਾਣੀ ਥੋੜਾ ਥੋੜਾ ਕਰਕੇ ਸਿਮ ਸਿਮਦਾ ਜਾਂਦਾ, ਇੱਕ ਦਿਨ ਘੜਾ ਖਾਲੀ ਹੋ ਜਾਂਦਾ।
ਇਸੇ ਤਰ੍ਹਾਂ ਮਹਾਰਾਜ ਕਹਿੰਦੇ ਸਵਾਸਾਂ ਨਾਲ ਭਰ ਕੇ ਤੋਰਿਆ ਤੇਰਾ ਸਰੀਰ, ਸਵਾਸ ਪਾ ਕੇ ਤੋਰਿਆ, ਤੇ ਜਿੱਦਣ ਤੂੰ ਜਨਮ ਲੈ ਲਿਆ ਇਹ ਘੜਾ ਖਾਲੀ ਹੋਣਾ ਸ਼ੁਰੂ ਹੋ ਗਿਆ। ਹੌਲੀ ਹੌਲੀ ਸਵਾਸ ਜਿਹੜੇ ਉਹ ਨਿਕਲਦੇ ਤੁਰੇ ਜਾਂਦੇ ਆ। ਇਸ ਕਰਕੇ ਮਨਾ ਸਵਾਸਾਂ ਦਾ ਖਿਆਲ ਰੱਖ ਕਿ ਮੈਂ ਕਿੰਨੇ ਕੁ ਸਵਾਸ ਸਫਲੇ ਕਰਦਾ ਹਾਂ, ਅੱਜ ਮੈਂ ਕਿੰਨੇ ਕੁ ਸਵਾਸ ਸਫਲੇ ਕੀਤੇ, ਕਿੰਨੇ ਕੁ ਸਵਾਸਾਂ ਨਾਲ ਵਾਹਿਗੁਰੂ ਕਿਹਾ, ਕਿੰਨੇ ਕੁ ਸਵਾਸਾਂ ਨਾਲ ਮੈਂ ਭਲੇ ਦੇ ਕੰਮ ਸੋਚੇ, ਕਿੰਨੇ ਕੁ ਸਵਾਸਾਂ ਨਾਲ ਮੈਂ ਚੰਗਾ ਸੋਚਿਆ। ਇਸ ਤਰ੍ਹਾਂ ਮਹਾਰਾਜ ਕਹਿੰਦੇ ਆ, ਹਰ ਕਾ ਨਾਮ ਅੰਮ੍ਰਿਤ ਜਲ ਨਿਰਮਲ, ਇਹ ਔਖਦ ਜਗ ਸਾਰਾ। ਸਭ ਤੋਂ ਸ੍ਰੇਸ਼ਟ ਇਲਾਜ ਹੈ ਉਹ ਹੈ ਮਾਲਕ ਦਾ ਨਾਮ ਰੂਪ ਅੰਮ੍ਰਿਤ। ਗੁਰ ਪ੍ਰਸਾਦ ਕਹੈ ਜਨ ਭੀਖਨ ਪਾਵੋ ਮੋਖ ਦੁਆਰਾ। ਦਾਸ ਭੀਖਣ ਜੀ ਇਹੀ ਕਹਿੰਦੇ ਹਨ ਕਿ ਆਪਣੇ ਗੁਰੂ ਦੀ ਕਿਰਪਾ ਨਾਲ ਮੈਂ ਇਹ ਨਾਮ ਜਪਣ ਦਾ ਰਸਤਾ ਲੱਭ ਲਿਆ। ਭਗਤ ਰਵਿਦਾਸ ਜੀ ਵੀ ਇਹੀ ਕਹਿੰਦੇ ਆ ਕਿ ਮੇਰੇ ਤੇ ਕਿਰਪਾ ਹੋ ਗਈ, ਮੈਂ RAM ਨਾਮ ਧਨ ਲਾਦਿਆ ਬਿਖ ਲਾਦੀ ਸੰਸਾਰ। ਮੈਨੂੰ ਪਤਾ ਲੱਗ ਗਿਆ, ਰਸਤਾ ਮਿਲ ਗਿਆ, ਮੈਂ ਪ੍ਰਮਾਤਮਾ ਦਾ ਨਾਮ ਧਨ ਲੱਦ ਲਿਆ ਤੇ ਸੰਸਾਰ ਤਾਂ ਜ਼ਹਿਰ ਲੱਦ ਗਈ ਤੁਰ ਗਿਆ। ਆਖੋ ਸਤਨਾਮ। ਇਸ ਤਰ੍ਹਾਂ ਭਗਤ ਭੀਖਣ ਜੀ ਵਰਗਿਆਂ ਨੂੰ ਜਦੋਂ ਸੋਝੀ ਆ ਗਈ ਤੇ ਉਹਨਾਂ ਦੇ ਬਚਨ Gurbani ਵਿੱਚ ਦਰਜ ਹੋਏ, ਜਿਹੜੇ ਅੱਜ ਵੀ ਅਸੀਂ ਸਰਵਣ ਕਰ ਰਹੇ ਹਾਂ। ਆਖੋ ਸਤਨਾਮ। ਇਸ ਤਰ੍ਹਾਂ ਅੱਜ ਵੀ ਉਦੋਂ ਦੇ ਬਚਨ ਜੋ ਉਹਨਾਂ ਦੇ ਖਿਆਲ ਸੀ, ਜੋ ਉਹਨਾਂ ਦੇ ਬਚਨ ਸੀ, ਉਹ ਅੱਜ ਅਸੀਂ ਸੁਣ ਰਹੇ ਹਾਂ। ਇਹ ਬਚਨ ਸੁਣ ਕੇ ਅਸੀਂ ਕਰਨਾ ਕਿ ਮਨਾ ਦੇਖ, ਭਗਤ ਭੀਖਣ ਜੀ ਕਹਿੰਦੇ ਐ ਕਿ ਤੇਰੇ ਕੋਲੇ ਸਮਾਂ ਹੈ, ਉਦਾਂ ਭਰੋਸਾ ਕੋਈ ਨਹੀਂ, ਵੈਸੇ ਵੀ ਸਰੀਰ ਨੇ ਪੁਰਾਣਾ ਹੋ ਜਾਣਾ ਇੱਕ ਦਿਨ, ਇਹਨੂੰ ਬੁਢੇਪੇ ਦੀ ਜਰ ਲੱਗ ਜਾਣੀ ਆ। ਉਦੋਂ ਪਹਿਲਾਂ ਤੂੰ ਆਪਣਾ ਸਮਾਂ ਸੰਭਾਲਣਾ ਕਰ, ਉਦਮ ਕਰਿਆ ਕਰ। ਉਦਮ ਵੈਸੇ ਵੀ ਬੰਦਾ ਐਕਟਿਵ ਰਹਿੰਦਾ ਹੈ, ਬੰਦਾ ਤੰਦਰੁਸਤ ਰਹਿੰਦਾ ਜਦੋਂ ਬੰਦਾ ਉਦਮ ਕਰਦਾ ਰਹਿੰਦਾ ਹੈ। ਉਦਮ ਕਦੇ ਵੀ ਮਨ ਨੂੰ ਨਾ ਡੇਗੋ, ਕੋਈ ਦੁੱਖ ਆ ਗਿਆ ਮਨ ਨਾ ਡੇਗੋ, ਕੋਈ ਘਾਟਾ ਪੈ ਗਿਆ ਮਨ ਨਾ ਡੇਗੋ, ਕੋਈ ਦਾਤ ਨਹੀਂ ਮਿਲੀ ਤਾਂ ਦਿੱਤੀਆਂ ਹੋਈਆਂ ਦਾਤਾਂ ਵੱਲ ਵੇਖੋ ਵੀ ਜਿਹੜੀਆਂ ਦਾਤਾਂ ਦਿੱਤੀਆਂ ਉਹਨਾਂ ਦੀ ਸ਼ੁਕਰਾਨਾ ਕਰ, ਉਹਦੇ ਵੱਲ ਹੀ ਨਾ ਵੇਖ ਜਿਹੜੀ ਨਹੀਂ ਦਿੱਤੀ। ਜਿਹੜੇ ਸੁੱਖ ਤੈਨੂੰ ਮਿਲੇ ਆ ਤੂੰ ਉਹਨਾਂ ਦਾ ਸ਼ੁਕਰਾਨਾ ਕਰਦਾ ਰਹਿ। ਭਾਵ ਆਪਣੇ ਮਨ ਨੂੰ ਨਾ ਡੇਗ, ਰੋਗ ਲੱਗਿਆ ਤਾਂ ਵੀ ਆਪਣੇ ਮਨ ਨੂੰ ਨਾ ਡੇਗ, ਉਦਮ ਕਰ, ਉਦਮ ਨਾਲ ਉੱਠ, ਉੱਠ ਕੇ ਅੰਮ੍ਰਿਤ ਵੇਲੇ ਇਸ਼ਨਾਨ ਕਰ, ਗੁਰੂ ਦੇ ਚਰਨਾਂ ਵਿੱਚ ਆ, ਥੋੜਾ ਜਿਹਾ ਧਿਆਨ ਤੋੜ ਸਰੀਰ ਨਾਲੋਂ ਤੇ ਰੋਗ ਨੇ ਆਪੇ ਠੀਕ ਹੋ ਜਾਣਾ। ਆਖੋ ਸਤਨਾਮ।
ਜਦੋਂ ਧਿਆਨ ਹੀ ਬਿਮਾਰੀ 'ਚ ਰਿਹਾ ਸਾਡਾ, ਧਿਆਨ ਹੀ ਘਾਟੇ 'ਚ ਰਿਹਾ, ਧਿਆਨ ਹੀ ਦੁੱਖਾਂ 'ਚ ਰਿਹਾ, ਤਾਂ ਦੁੱਖ ਦੁੱਗਣਾ ਦੁਖੀ ਕਰਦੇ ਆ। ਇਸ ਕਰਕੇ ਮਹਾਰਾਜ ਕਹਿੰਦੇ ਸਭ ਤੋਂ ਸ੍ਰੇਸ਼ਟ ਹੈ ਨਾ ਜਿਹੜਾ ਭਾਈ, ਉਹ ਅਮੋਲਕ ਪਦਾਰਥ ਭਾਗਾਂ ਨਾਲ ਮਿਲਦਾ, ਪ੍ਰਮਾਤਮਾ ਦਾ ਨਾਮ ਹੈ। ਐਸਾ ਨਾਮ ਰਤਨ ਨਿਰਮੋਲਕ, ਜਿਹਦਾ ਕੋਈ ਮੁੱਲ ਹੀ ਨਹੀਂ ਹੈ। ਪੁੰਨ ਪਦਾਰਥ ਪਾਇਆ। ਪਰਮਾਤਮਾ ਦਾ ਨਾਮ ਇੱਕ ਐਸਾ ਅਮੋਲਕ ਪਦਾਰਥ ਹੈ ਜੋ ਬੜੇ ਵੱਡੇ ਭਾਗਾਂ ਨਾਲ ਪ੍ਰਾਪਤ ਹੁੰਦਾ, ਐਵੇਂ ਨਹੀਂ। ਆਖੋ ਸਤਨਾਮ। ਅਨਕ ਜਤਨ ਕਰ ਹਿਰਦੈ ਰਾਖਿਆ, ਰਤਨ ਨਾ ਛਪੈ ਛਪਾਇਆ। ਇਸ ਰਤਨ ਨੂੰ ਜੇ ਅਨੇਕਾਂ ਯਤਨ ਕਰਕੇ ਵੀ ਹਿਰਦੇ ਵਿੱਚ ਗੁਪਤ ਰੱਖੀਏ ਤਾਂ ਵੀ ਇਹ ਲੁਕਾਇਆ ਲੁਕਦਾ ਨਹੀਂ ਹੈ, ਇਹ ਇੱਕ ਨਾ ਇੱਕ ਦਿਨ ਚਮਕ ਉੱਠਦਾ ਹੈ। ਹਰ ਗੁਣ ਕਹਤੇ ਕਹਿਣ ਨਾ ਜਾਈ। ਉਂਝ ਕਹਿੰਦੇ ਇਹਦਾ ਐਸਾ ਰਸ ਹੈ ਵੀ ਦੱਸਿਆ ਨਹੀਂ ਜਾ ਸਕਦਾ, ਐਸਾ ਸਵਾਦ ਹੈ ਦੱਸਿਆ ਨਹੀਂ ਜਾ ਸਕਦਾ, ਬਿਆਨ ਨਹੀਂ ਕੀਤਾ ਜਾ ਸਕਦਾ। ਜਿਵੇਂ ਆਪਾਂ ਪੜ੍ਹਿਆ ਨਾ ਗੂੰਗੇ ਦੀ ਮਠਿਆਈ, ਜਿਸ ਤਰ੍ਹਾਂ ਮਠਿਆਈ ਖਾ ਕੇ ਗੂੰਗਾ ਬੰਦਾ ਜਿਹੜਾ ਉਹ ਬਿਆਨ ਨਹੀਂ ਕਰ ਸਕਦਾ, ਜੈਸੇ ਗੂੰਗੇ ਕੀ ਮਠਿਆਈ, ਹਰ ਗੁਣ ਕਹਤੇ ਕਹਿਣ ਨਾ ਜਾਈ। ਉਂਝ ਉਹ ਸਵਾਦ ਦੱਸਿਆ ਨਹੀਂ ਜਾ ਸਕਦਾ ਜੋ ਪਰਮਾਤਮਾ ਦੇ ਗੁਣ ਗਾਉਂਦਿਆਂ ਆਉਂਦਾ ਹੈ। ਇਹ ਹੌਲੀ ਹੌਲੀ ਪ੍ਰਾਪਤ ਹੁੰਦਾ ਜਦੋਂ ਅਸੀਂ ਸੁਰਤ ਪਰਮਾਤਮਾ ਦੇ ਨਾਮ ਨਾਲ ਜੋੜਦੇ ਹਾਂ, ਜਦੋਂ ਹੌਲੀ ਹੌਲੀ ਉਹਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਜਦੋਂ ਹੌਲੀ ਹੌਲੀ ਬੰਦਗੀ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਫਿਰ ਹੌਲੀ ਹੌਲੀ ਇਹ ਰਸ ਆਉਣਾ ਸ਼ੁਰੂ ਹੋ ਜਾਂਦਾ। ਫਿਰ ਜੈ ਰਸ ਬਿਸਰ ਗਏ ਰਸ ਔਰ, ਫਿਰ ਇਹੀ ਰਸ ਨਾਲ ਜੁੜ ਜਾਂਦਾ ਹੈ, ਹੋਰ ਰਸ ਸਾਰੇ ਵਿਸਰ ਜਾਂਦੇ ਆ। ਜੈਸੇ ਗੂੰਗੇ ਕੀ ਮਠਿਆਈ, ਜਿਵੇਂ ਗੂੰਗੇ ਮਨੁੱਖ ਦੀ ਖਾਧੀ ਹੋਈ ਮਠਿਆਈ ਦਾ ਸਵਾਦ ਕਿਸੇ ਹੋਰ ਨੂੰ ਨਹੀਂ ਪਤਾ ਲੱਗਦਾ, ਉਹ ਗੂੰਗਾ ਹੀ ਦੱਸ ਸਕਦਾ, ਇਹ ਉਸੇ ਨੂੰ ਪਤਾ ਹੁੰਦਾ ਹੈ। ਉਹਦੀ ਰਮਜ ਨੂੰ ਜਾਂ ਤੇ ਪਰਮਾਤਮਾ ਜਾਣਦਾ ਹੈ ਤੇ ਜਾਂ ਫਿਰ ਉਹ ਖੁਦ ਜਾਣਦਾ ਉਸ ਰਸ ਨੂੰ। ਰਸਨਾ ਰਮਤ ਸੁਨਤ ਸੁਖ ਸਰਵਣਾ, ਚਿੱਤ ਚੇਤੇ ਸੁਖ ਹੋਈ। ਇਹ ਰਤਨ ਨਾਮ ਜਪਦਿਆਂ ਜੀਵ ਨੂੰ ਸੁਖ ਮਿਲਦਾ ਹੈ ਤੇ ਸੁਣਦਿਆਂ ਕੰਨਾਂ ਨੂੰ ਸੁਖ ਮਿਲਦਾ ਹੈ ਤੇ ਚੇਤੇ ਕਰਦਿਆਂ ਚਿੱਤ ਨੂੰ ਸੁਖ ਮਿਲਦਾ ਹੈ, ਸਕੂਨ ਮਿਲਦਾ ਹੈ। ਇੱਕ ਇਲਾਜ ਹੈ ਆਪਣੇ ਮਨ ਨੂੰ ਸਕੂਨ ਦੇਣ ਦਾ। ਰਸਨਾ ਰਮਤ ਸੁਨਤ ਸੁਖ ਸਰਵਣਾ, ਮਾੜਾ ਕੰਮ ਕਰਕੇ ਭਟਕਣਾ ਲੱਗਦੀ ਹੈ, ਚੰਗਾ ਕਰਕੇ ਸਕੂਨ ਮਿਲਦਾ, ਬਸ ਆਹੀ ਫਰਕ ਆ। ਆਖੋ ਸਤਨਾਮ। ਰਸਨਾ ਰਮਤ ਸੁਨਤ ਸੁਖ ਸਰਵਣਾ, ਚਿੱਤ ਚੇਤੇ ਸੁਖ ਹੋਈ। ਮਹਾਰਾਜ ਕਹਿੰਦੇ ਕੰਨਾਂ ਨੂੰ ਸੁਖ ਮਿਲਦਾ ਹੈ, ਜੀਵ ਨੂੰ ਸੁਖ ਮਿਲਦਾ ਹੈ ਤੇ ਚਿੱਤ ਨੂੰ ਭਾਵ ਆਤਮਾ ਨੂੰ ਸੁਖ ਮਿਲਦਾ ਹੈ। ਕਹੋ ਭੀਖਨ ਦੁਇ ਨੈਣ ਸੰਤੋਖੇ, ਜੈ ਦੇਖਾਂ ਤੈ ਸੋਈ। ਇਸ ਤਰ੍ਹਾਂ ਮਹਾਰਾਜ ਕਹਿੰਦੇ, ਐ ਭੀਖਨ, ਤੂੰ ਵੀ ਆਖ ਕਿ ਇਹ ਨਾਮ ਸਿਮਰਦਿਆਂ ਮੇਰੀਆਂ ਦੋਹਾਂ ਅੱਖਾਂ ਵਿੱਚ ਐਸੀ ਠੰਡ ਪਈ, ਇਹੋ ਜਿਹਾ ਗਿਆਨ ਦਾ ਸੁਰਮਾ ਪਿਆ ਕਿ ਮੈਂ ਜਿੱਧਰ ਵੀ ਤੱਕਦਾ ਹਾਂ, ਹੁਣ ਮੈਨੂੰ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਹੀ ਨਜ਼ਰ ਆਉਂਦਾ। ਆਖੋ ਸਤਨਾਮ। ਭਗਤ ਭੀਖਣ ਜੀ ਕਹਿੰਦੇ, ਐਸੀ ਰਹਿਮਤ ਹੋਈ, ਇਹੋ ਜਿਹੀ ਠੰਡ ਮੇਰੀਆਂ ਅੱਖਾਂ ਵਿੱਚ ਵਰਤੀ, ਇਹੋ ਜਿਹਾ ਮੇਰੇ ਉਪਦੇਸ਼ ਨਾਲ ਗਿਆਨ ਦਾ ਸੁਰਮਾ ਪਿਆ ਕਿ ਮੈਂ ਜਿੱਧਰ ਵੀ ਵੇਖਦਾ ਮੈਨੂੰ ਪਰਮਾਤਮਾ ਦਾ ਰੂਪ ਹੀ ਇਹ ਸ੍ਰਿਸ਼ਟੀ ਨਜ਼ਰ ਆਉਂਦੀ ਹੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ Gurbani ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।